ਸ਼੍ਰੋਮਣੀ ਅਕਾਲੀ ਦਲ ਇੱਕ ਇਤਿਹਾਸਕ ਬੰਦੀ ਰਾਜਨੀਤਿਕ ਪਾਰਟੀ ਹੈ ਲਗਾਤਾਰ ਦੁਨੀਆ ਕੀ ਕੀਆਂ ਸ਼ੁਰੂ ਚੱਲਦੇ ਸਾਰੇ ਲੀਡਰਾਂ ਨੇ ਵਰਕਰਾਂ ਨੇ ਤੇ ਇਹਦਾ ਇਤਿਹਾਸ ਜਿੰਨਾ ਸੁਨਹਿਰੀ ਹੈ ਉਹਨੇ ਸਦੈਰੀ ਪੰਜਾਬ ਦੇ ਹਿੱਤਾਂ ਲਈ ਪੰਜਾਬ ਦੇ ਲੋਕਾਂ ਲਈ ਜਾਂ ਕਦੀ ਵੀ ਦੇਸ਼ ਉੱਤੇ ਆਫਤ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਜਿਹੜੇ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ ਕੁਝ ਸਮੇਂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੋਈ ਅਵਗਿਆ ਹੋਈਆਂ ਸਨ ਜਿਹੜੀਆਂ ਕੋਈ ਗਲਤੀਆਂ ਹੋਈਆਂ ਸਨ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਤੇ ਸਾਰੇ ਪੰਥਕ ਸੋਚ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਕੇ ਬੈਠ ਗਈ ਸਿੱਖ ਸੋਚ ਜਿਹੜੀ ਸੀ ਦੂਰੀ ਬਣਾ ਕੇ ਬੈਠ ਗਈ ਜਿਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਲੀਡਰਸ਼ਿਪ ਆ ਕੇ ਮਾਫੀ ਮੰਗੇ ਤਾ ਜੋ ਕਾਮਨ ਸਕੂਨ ਮਿਲ ਸਕੇ ਕਾਮਨ ਸ਼ਾਂਤੀ ਮਿਲ ਸਕੇ ਮੈਂ ਲੰਬੇ ਵੇਰੇ ਵਿੱਚ ਨਹੀਂ ਪੈਣਾ ਕਿਉਂਕਿ ਲੰਬੀਆਂ ਗੱਲਾਂ ਸੀ ਬਹੁਤ ਬਰ ਕਰ ਚੁੱਕੇ ਆ ਤੇ ਅਸੀਂ ਸਾਰੇ ਕਿਉਂਕਿ ਜਿਸ ਤਰ੍ਹਾਂ ਸਰਦਾਰ ਡਾਕਟਰ ਅਥਰ ਸਿੰਘ ਜੀ ਜਨਾਲਾ ਸਾਹਿਬ ਵਰਗੇ ਸਰਦਾਰ ਬਦੇਵ ਸਿੰਘ ਜੀ ਜਿਹੜੇ ਇਹ ਸਾਰੇ ਜਿਹੜੇ ਸੀ ਬ੍ਰਹਮਪੁਰੇ ਹਰੀ ਸਾਹਿਬ ਇਹ 17 ਦੇ ਵਿੱਚ ਜਦੋਂ ਇਹ ਬੜੀ ਚਿੰਤਾ ਲੱਗੀ ਸਾਰਿਆਂ ਨੂੰ ਇਹ ਸਾਰੇ ਘਰਾਂ 'ਚ ਬੈਠ ਗਏ ਕਿ ਜੇ ਤੁਸੀਂ ਨਹੀਂ ਠੀਕ ਹੋਣਾ ਸਾਡਾ ਹੁਣ ਮਮਕਨ ਨਹੀਂ ਕਿ ਤੁਹਾਡੇ ਨਾਲ ਸਾਥ ਦੇਣਾ ਲੇਕਿਨ ਬਹੁਤ ਕਹਿਣ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕਿਸੇ ਦੇ ਅੱਖੇ ਨਹੀਂ ਲੱਗੇ ਉਹ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਸ਼੍ਰੀ ਅਕਾਲ ਤਰ ਸਾਹਿਬ ਤੇ ਜਾ ਕੇ ਤਨਖਾਹਿਆ ਨਹੀਂ ਪੜਨਾ ਮੈਂ ਮਾਫੀ ਨਹੀਂ ਮੰਗਣੀ ਨਾ ਮੈਂ ਕੋਈ ਆਪਣਾ ਅਸਤੀਫਾ ਦੇਣਾ ਸੋ ਸਾਰਾ ਜੋਰ ਲਾਉਣ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਬਹੁਤ ਚਿੰਤਾਜਨਕ ਸਨ ਕਿ ਰਾਮ ਰਹੀਮ ਨੂੰ ਮਾਫ ਕਰਨਾ ਜਾਂ ਉੱਥੇ ਬਰਗਾੜੀ ਦੇ ਵਿੱਚ ਕਾਂਡ ਹੋ ਜਾਣਾ ਜਦ ਗੁਰੂਗਰਾਹ ਸਰਵ ਦੀ ਜਿਹੜੀ ਬਹੁਤ ਬੇਅਦਵੀ ਹੋਈ ਸੀ ਉਹ ਸਾਰਿਆਂ ਨੂੰ ਬਲੁੰਦਰ ਕੇ ਰੱਖ ਦਿੱਤਾ ਸੀ ਫਿਰ ਸੀਨੀਅਰ ਲੀਡਰਸ ਨੇ ਅਸੀਂ ਸਾਰਿਆਂ ਨੇ ਸੋਚਿਆ ਕਿ ਜੇ ਇਹ ਨਹੀਂ ਜਾਣਾ ਚਾਹੁੰਦੇ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦੇ ਤੇ ਅਸੀਂ ਆਪ ਜਾਈਏ ਅਸੀਂ ਵੀ ਜ਼ਿੰਮੇਵਾਰ ਹਾਂ ਤੇ ਅਸੀਂ ਜਾ ਕੇ ਮਾਫੀ ਮੰਗੀਏ ਜਦੋਂ ਅਸੀਂ ਆ ਕੇ ਮਾਫੀ ਵਾਸਤੇ ਆਪਣੀ ਦਰਖਾਸਤ ਕੀਤੀ ਤੇ ਸਾਰੇ ਕਾਰਵਾਈ ਚਲਦੀ ਚਲਦੀ 2 ਦਸੰਬਰ ਨੂੰ ਸਾਨੂੰ ਬੁਲਾਇਆ ਗਿਆ ਛੇ ਅਕਾਲਤਾਤ ਸਾਹਿਬ ਦੇ ਉੱਤੇ ਤੇ 2 ਦਸੰਬਰ ਵਾਲੇ ਦਿਨ 2024 ਨੂੰ ਜਿੰਨੀ ਜਿੰਨੀ ਕਿਸੇ ਦਾ ਗੁਨਾਹ ਸੀ ਜਿੰਨੀ ਜਿੰਨੀ ਗਲਤੀ ਸੀ ਤਨਖਾਹ ਵੀ ਲੱਗੀ ਤੇ ਦੂਜਿਆਂ ਨੂੰ ਸੇਵਾ ਵੀ ਲੱਗੀ ਜਿਹੜੇ ਨਾਲ ਸਨ ਲੇਕਿਨ ਉਹ ਛੱਡ ਨਹੀਂ ਸਕੇ ਸੋ ਸਾਰੀਆਂ ਗੱਲਾਂ ਨੂੰ ਵੇਖ ਕੇ ਜੋ ਸੇਵਾ ਲੱਗ ਗਈ ਤੇ 2 ਦਸੰਬਰ ਦੇ ਹੁਕਮ ਦੇ ਅਨਸਾਰ ਜੋ ਉੱਥੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ ਸ਼੍ਰੀ ਅਕਾਲਤਾਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਉਨੂੰ ਤਾਰਪਿੱਡੋ ਕਰਨ ਵਾਸਤੇ ਸੁਬੀਰ ਸਿੰਘ ਬਾਦਲ ਨੇ ਦੋ ਮੈਂਬਰਾਂ ਕੋਲੋਂ ਔਰ ਖਾਸ ਕਰਕੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਉਹਦੇ ਕੋਲੋਂ ਵੀ ਅਸਤੀਫਾ ਦਵਾਤਾ ਸਾਬਕਾ ਪ੍ਰਧਾਨ ਬਟੂੰਗੜ ਸਾਹਿਬ ਸੀ ਉਹਨਾਂ ਕੋਲੋਂ ਵੀ ਅਸਤੀਫਾ ਦਵਾਤਾ ਕਿਸੇ ਤਰੀਕੇ ਦੇ ਨਾਲ ਇਹ ਟੁੱਟ ਜਾਵੇ ਕਮੇਟੀ ਤੇ ਇਹਦੀ ਬਹੁਮਤ ਨਾ ਰਵੇ ਲੇਕਿਨ ਪੰਜ ਮੈਂਬਰ ਜਿਹੜੇ ਬਾਕੀ ਸਨ ਉਹਨਾਂ ਨੇ ਆ ਕੇ ਸ਼੍ਰੀ ਅਕਾਲ ਤਾਰ ਸਾਹਿਬ ਤੇ ਫਿਰ ਪੁੱਛਿਆ ਕਿ ਸਾਨੂੰ ਕੀ ਹੁਕਮ ਹੈ ਕੀ ਅਸੀਂ ਹੁਣ ਪ੍ਰਤੀ ਕਰੀਏ ਜਾਂ ਅਸੀਂ ਛੱਡ ਦਈਏ ਉਹਨਾਂ ਨੇ ਕਿਹਾ ਨਹੀਂ ਤੁਹਾਨੂੰ ਪੜਤੀ ਕਰਨੀ ਪਵੇਗੀ ਕਿਉਂਕਿ 2 ਦਸੰਬਰ ਦਾ ਜਿਹੜਾ ਆਦੇਸ਼ ਹੈ ਉਹ ਪੂਰਾ ਮੰਨਣਾ ਪਵੇਗਾ ਉਹ ਆਦੇਸ਼ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਫਸਿਲ ਤੇ ਖੜੇ ਹੋ ਕੇ ਪੰਜਾ ਤਖਤਾਂ ਦੇ ਸਿੰਘ ਸਹਬਾਨਾ ਨੇ ਉੱਥੇ ਖੜੇ ਹੋ ਕੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ ਦੁਨੀਆ ਪਰ ਦੇ ਲੋਕ ਇੰਨੇ ਸ਼ਾਂਤੀ ਮਹਿਸੂਸ ਕੀਤੀ ਇੰਨੇ ਖੁਸ਼ ਹੋਏ ਇੰਨਾ ਸਕੂਨ ਹੋਇਆ ਕਿ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਪਤਾ ਲੱਗ ਗਿਆ ਸਾਡੀ ਪਨੀਰੀਆਂ ਨੂੰ ਪਤਾ ਲੱਗਾ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਾ ਕਿ ਸੱਚੀ ਮੁੱਚੀ ਸ੍ਰੀ ਅਕਾਲ ਤਾ ਸਭ ਦੀ ਐਡੀ ਵੱਡੀ ਮਹਾਨਤਾ ਐਡੀ ਵੱਡੀ ਇਹਦੀ ਸ਼ਕਤੀ ਹੈ ਕਿ ਇੱਥੇ ਵੱਡੇ ਤੋਂ ਵੱਡੇ ਜੇ ਰਾਜੇ ਮਹਾਰਾਜੇ ਰਣਜੀਤ ਸਿੰਘ ਵਰਗੇ ਆ ਕੇ ਚੁਕੇ ਜੇ ਬੂਟਾ ਸੇ ਗ੍ਰਹਿ ਮੰਤਰੀ ਵਰਗਾ ਆ ਕੇ ਚੁਕਿਆ ਜੇ ਗਿਆਨੀ ਜੈਲ ਸਿੰਘ ਵਰਗਾ ਰਾਸ਼ਟਰਪਤੀ ਆ ਕੇ ਚੁਕਿਆ ਤੇ ਉਹ ਕਈਆਂ ਨੇ ਦੇਖਿਆ ਨਹੀਂ ਸੀ ਸਾਡੀ ਇਸ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ ਪੁਰਾਣਿਆਂ ਨੂੰ ਤਾਂ ਪਤਾ ਸੀ ਜੇ ਬਰਨਾਲਾ ਸਾਹਿਬ ਸਦਾ surjit singh ji ਬਰਨਾਲਾ ਬਤੌਰ ਮੁੱਖ ਮੰਤਰੀ ਆਕੇ ਪੱਟੀ ਪਾ ਕੇ ਗਲ ਵਿੱਚ ਫੱਟੀ ਪਾ ਕੇ 40 ਦਿਨ ਉਹਨੇ ਸੇਵਾ ਕੀਤੀ ਦਫਤਰ ਚ ਵੀ ਫੱਟੀ ਪਾ ਕੇ ਰੱਖਦੇ ਸੀ ਉਹਦੀ ਇੰਪੋਰਟੈਂਸ ਸੀ ਕਿਉਂਕਿ ਲੋਕਾਂ ਦੇ ਮਨਾਂ ਚ ਦੇਖਿਆ ਨਹੀਂ ਸੀ ਇਸ ਕਰਕੇ ਪਤਾ ਨਹੀਂ ਸੀ ਪਰ ਜੋ ਸੀਨ ਜੋ ਦ੍ਰਿਸ਼ ਉਸ ਦਿਨ ਦੇਖਿਆ ਉਹ ਲੋਕਾਂ ਨੇ ਇੱਕ ਸਕੂਨ ਮਹਿਸੂਸ ਕੀਤਾ ਔਰ ਕਿਹਾ ਕਿ ਬਿਲਕੁਲ ਸਹੀ ਹੈ ਹੁਣ ਅਸੀਂ ਸ਼੍ਰੋਮਣੀ ਕਾਲਜ ਦੇ ਨਾਲ ਜੁੜਾਂਗੇ ਸਦਾ ਡਾਕਟਰ ਅਤਰ ਸਿੰਘ ਜਨਾਰਾ ਸਾਹਿਬ ਨੇ ਉਸੇ ਦਿਨ ਬਿਆਨ ਦਿੱਤਾ ਇਹ ਤੁਹਾਡੇ ਫਿਊਲ ਕਾ ਸਾਹਿਬ ਵਰਗਿਆ ਨੇ ਵੀ ਬਿਆਨ ਦਿੱਤਾ ਦਿੱਲੀ ਤੋਂ ਕਿ ਅਸੀਂ ਹੁਣ ਭਰਤੀ ਹੋਵਾਂਗੇ ਸ਼ੋਮਨੀ ਕਲਦਲ ਚ ਸਭ ਮੈਂ ਸਭੀ ਦੀ ਹੈ ਕਿ ਕੌਮ ਦੀ ਆਵਾਜ਼ ਨੂੰ ਪਛਾਨਣਾ ਕੌਮ ਦੀ ਸੋਚ ਦੇ ਨਾਲ ਤੁਰਨਾ ਇਹ ਸਾਡਾ ਫਰਜ਼ ਬੰਦ ਹੈ ਅਸੀਂ ਫਿਰ ਇਹਨਾਂ ਨੇ ਆਪਣੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਜਿਹੜੀ ਕਿ ਸ਼੍ਰੀ ਅਕਾਲਤਾਰ ਸਾਹਿਬ ਤੋਂ ਬੇਮੁਖੋ ਕੇ ਕੀਤੀ ਸ਼੍ਰੀ ਅਕਾਲਤਾਰ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ ਅਸੀਂ ਉਹ ਬਰਦਾਸ਼ਤ ਨਹੀਂ ਕੀਤਾ ਪੰਜ ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਿਆ ਪਰਤੀ ਸ਼ੁਰੂ ਕੀਤੀ ਹੁਣ ਵੀ ਇਹ ਜਿਹੜੀ ਪਰਤੀ ਹੈ ਇਹ ਸ੍ਰੀ ਅਕਾਲ ਤਰ ਸਾਹਿਬ ਜੀ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉੱਥੇ ਆ ਕੇ ਹੁਕਮ ਲੈ ਕੇ ਗਈ ਹੈ ਉਹਨਾਂ ਨੇ ਉੱਥੇ ਅਰਦਾਸ ਕਰਕੇ 18 ਮਾਰਚ ਮਿਥਿਆ ਸੀ 18 ਮਾਰਚ ਨੂੰ ਆ ਕੇ ਫਿਰ ਅਰਦਾਸ ਕੀਤੀ ਉਸ ਦਿਨ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ ਸਾਰਿਆਂ ਨੇ ਪਰਤੀ ਦਾ ਕੰਮ ਸ਼ੁਰੂ ਕੀਤਾ ਔਰ ਮੈਨੂੰ ਅੱਜ ਖੁਸ਼ੀ ਹੈ ਲੰਬੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਜਿਹੜਾ ਅੱਜ ਅੰਮ੍ਰਿਤਸਰ ਵਿੱਚ ਵੀ ਖੋਲਿਆ ਗਿਆ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਦਫਤਰ ਸ਼ੋਮਨੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਚੰਡੀਗੜ੍ਹ ਵਿੱਚ ਸੀ ਤੇ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਪਹਿਲਾ ਦਫਤਰ ਹੈ ਉਹ ਸ਼ੋਮਨੀ ਅਕਾਲੀ ਦਲ ਦਾ ਇੱਥੇ ਅੰਮ੍ਰਿਤਸਰ ਵੀ ਖੋਲਿਆ ਜਾਵੇ ਚੰਡੀਗੜ੍ਹ ਇੱਕ ਕਿਸਮ ਦਾ ਸਬ ਅਫੀਸ ਵੀ ਹੋਏਗਾ ਜਿਹੜਾ ਕੋਈ ਲਿਖਤੀ ਕੰਮ ਹੋਣਗੇ ਦਫਤਰੀ ਕੰਮ ਹੋਣਗੇ ਉੱਥੋਂ ਚੱਲਦੇ ਰਹਿਣਗੇ ਸੋ ਇੱਥੇ ਅਸੀਂ ਭਰਤੀ ਕਮੇਟੀ ਵੱਲੋਂ ਭਰਤੀ ਦਾ ਕੰਮ ਸ਼ੁਰੂ ਕਰ ਲੱਗੇ ਜਿਲੇ ਦੇ ਅੰਮ੍ਰਿਤਸਰ ਜ਼ਿਲੇ ਤੋਂ ਡਾਕਟਰ ਅਜਨਾਰਾ ਸਾਹਿਬ ਬਾਕੀ ਸਾਰੇ ਸਾਥੀ ਆਏ ਨੇ ਸਾਡੇ ਜਾਨੀਆ ਸਾਹਿਬ ਸਦਾ ਗੋਪਾਲ ਸਿੰਘ ਜੀ ਜਿਹੜੇ ਕਿ ਮੈਂਬਰ ਐਸਟੀਪੀਸੀ ਰਹੇ ਮੇਰੇ ਨਾਲ ਇਹਨਾਂ ਨੇ ਬੜਾ ਸੇਵਾ ਕੀਤੀ ਹੈ ਭਾਈ ਮਨਜੀਤ ਸਿੰਘ ਜੀ ਮੈਂਬਰ ਐਸਟੀਪੀਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ ਸਾਬਕਾ ਮੈਂਬਰ ਐਸਟੀਪੀਸੀ ਸਦਾ ਬਲਦੇਵ ਸਿੰਘ ਜੀ ਢਾਡੀ ਸਾਹਿਬ ਸਾਡੇ ਪ੍ਰਚਾਰਕ ਬੜਾ ਲੰਮਾ ਇਹਨਾਂ ਕੋਲ ਲੜਿਆ ਇਧਰ ਕੁਰਾਲੀਆ ਸਾਹਿਬ ਹੋਰੀਆਂ ਸਾਰੇ ਵਰਕ ਸਾਹਿਬ ਹੋਰੀ ਜਿਹੜੇ ਕਿ ਲਗਾਤਾਰ ਇਹਨਾਂ ਜੁੜੇ ਹੋਏ ਸੋ ਸਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋ ਸਾਹਿਬ ਉਹਨਾਂ ਦੇ ਨੁਮਾਇंदे ਪਹੁੰਚੇ ਹੈ ਸਰਦਾਰ ਮਾਸਟਰ ਗੁਰਿੰਦਰ ਸਿੰਘ ਜੀ ਸੇਖੋ ਸਾਹਿਬ ਸੰਧੂ ਸਾਹਿਬ ਉਹ ਵੀ ਸਾਰੇ ਜਣੇ ਇੱਥੇ ਕਾਪੀਆਂ ਲੈਣ ਵਾਸਤੇ ਆਏ ਔਰ ਇਹ ਅਸੀਂ ਇੱਥੇ ਅੱਜ ਕਾਪੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮਾਝੇ ਵਾਲਿਆਂ ਨੂੰ ਕਿ ਤੁਸੀਂ ਕੋਈ ਵੀ ਕਾਪੀਆਂ ਪ੍ਰਾਪਤ ਕਰਨੀਆਂ ਹੁਣ ਤੁਸੀਂ ਇੱਥੇ ਪਹੁੰਚੋ ਡਾਕਟਰ ਅਜਨਾਲਾ ਸਾਹਿਬ ਕਟੋ-ਕਟ ਹਫ਼ਤੇ ਵਿੱਚ ਇੱਕ ਦਿਨ ਇਹ ਦਿਨ ਦੱਸ ਦੇਣਗੇ ਕਿਹੜੇ ਦਿਨ ਬੈਠਣਗੇ ਤੇ ਮੈਂ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਤੁਹਾਡੀ ਲੋੜ ਹੋਵੇਗੀ ਜੇ ਜੇ ਕੋਈ ਤੁਹਾਡੀ ਜ਼ਰੂਰਤ ਹੋਏਗੀ ਇੱਥੇ ਤੁਹਾਨੂੰ ਇੱਕ ਤੇ ਕਾਪੀਆਂ ਵੀ ਮਹਈਆ ਕਰਾਵਾਂਗੀ ਦੂਜੀ ਮੈਂ 15 ਦਿਨਾਂ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜ਼ਰੂਰ ਆ ਕੇ ਦਫ਼ਤਰ ਬੈਠਾਂਗੀ ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਜੁम्मेवार ਸੱਜਣ ਇੱਥੇ ਆ ਕੇ ਦਫ਼ਤਰ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜ਼ਰੂਰ ਹਫ਼ਤੇ ਵਿੱਚ ਆ ਕੇ ਬੈਠਿਆ ਕਰੋ ਵਰਕਰਾਂ ਨੂੰ ਲਾਮਬੰਦ ਕਰੋ ਇੱਕ ਕਾਪੀ ਜੇ ਕੋਈ ਡੈਲੀਗੇਟ ਕੱਟਦਾ ਹੈ ਉਹ ਸਰਕਲ ਦਾ ਡੈਲੀਗੇਟ ਬਣੇਗਾ ਜੇ 25 25 ਡੈਲੀਗੇਟ ਜਿਹੜੇ ਹੋਣਗੇ ਉਹਨਾਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣੇਗਾ ਸੋ ਇਹ ਸਾਰੀਆਂ ਸਿਸਟਮ ਅਗੇ ਚੱਲ ਜਪੇਗਾ ਮੇਰੀ ਅੱਜੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਸ਼ਾਮਲ ਹੋਵੋ ਵੱਧ ਤੋਂ ਵੱਧ ਆਪਣੀ ਭਰਤੀ ਕਰਕੇ ਇਹਦੇ ਹਿੱਸਾ ਬਣੋ ਆਧਾਰ ਕਾਰਡ ਦਾ ਨੰਬਰ ਜ਼ਰੂਰ ਲਿਖਣਾ ਹੈ ਟੈਲੀਫੋਨ ਨੰਬਰ ਜ਼ਰੂਰ ਲਿਖਣਾ ਆਪਣਾ ਪੂਰਾ ਡਰੈਸ ਜ਼ਰੂਰ ਲਿਖਣਾ ਤਾਂ ਜੋ ਮੈਂਬਰ ਬਣਨ ਵਾਲਾ ਇਹ ਗੌਰਵ ਮਹਿਸੂਸ ਕਰੇ ਮਾਣ ਮਹਿਸੂਸ ਕਰੇ ਕਿ ਮੈਂ ਉਸ ਸ਼੍ਰੋਮਣੀ ਕਾਲ ਦਲ ਦਾ ਮੈਂਬਰ ਬਣ ਜਾ ਰਿਹਾ ਹਾਂ ਜੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਸੁਨਹਿਰੀ ਹੈ ਜਿਹੜਾ ਕੁਰਬਾਨੀਆਂ ਚੋਂ ਨਿਕਲਿਆ ਹੋਇਆ ਹੈ ਸਾਡੇ ਬਜ਼ੁਰਗਾਂ ਨੇ ਬਹੁਤ ਕਾਲ ਨਾ ਕਾਲੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਬਣ ਤੋਂ ਬਾਅਦ ਜਿਹੜੇ ਜੱਤੋ ਦੇ ਮੋਰਚੇ ਵਿੱਚ ਸਾਡੇ ਅਕਾਲੀ ਲੜਦੇ ਸੀ ਜਿਹੜੇ ਨਨਕਾਣਾ ਸਾਹਿਬ ਚ ਅਕਾਲੀ ਲੜੇ ਐ ਉਹ ਸਾਰੇ ਮੋਰਚੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਹੋਂਦ ਵਿੱਚ ਆਈ ਔਰ 1 ਮਹੀਨਾ ਬਾਅਦ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਉੱਥੇ ਗੁਰਸਿੱਖਾਂ ਦੇ ਬਣਾਇਆ ਸੀ ਜਿਨ੍ਹਾਂ ਰੀਜਨ ਆ ਬਣਾਇਆ ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿ ਅਸੀਂ ਉਸ ਦੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ ਵਾਸਤੇ ਅੱਗੇ ਤੁਰਾਂਗੇ ਤੇ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਆਪਣਾ ਫਰਜ਼ ਅਦਾ ਕਰਾਂਗੇ ਇਹਨਾਂ ਕਿ ਪ੍ਰਵਾਨਗੀ ਕਮੇਟੀ ਨੂੰ ਵੀ ਹੋ ਗਈ ਹੈ ਜਥੇਦਾਰ ਸਾਹਿਬ ਦੀ ਤੇ ਜਥੇਦਾਰ ਸਾਹਿਬ ਦੀ ਵੀ ਪ੍ਰਵਾਨਗੀ ਹੋ ਗਈ ਹੈ ਪੱਜੀ ਕਮੇਟੀ ਮੈਂਬਰੀ ਕਮੇਟੀ ਜਿਹੜੀ ਕਿਹਾ ਜਾ ਰਿਹਾ ਸੀ ਬਦਲ ਬਦਲੀ ਜਾ ਸਕਦੀ ਹੈ ਜਾਂ ਉਹਦੇ ਵਿੱਚ ਮੈਡਿਫਾਈ ਕੀਤੀ ਜਾ ਸਕਦੀ ਹੈ ਇਹ ਵੀ ਕਿਹਾ ਜਾ ਰਿਹਾ ਹੈ ਇਹਦੇ ਵਿੱਚ ਸ਼ੋਰਟੀ ਨਹੀਂ ਪਰ ਜੋ ਪਤਾ ਲੱਗਾ ਇਹ ਕਿਹਾ ਕਿ ਵੀ ਜਿਹੜੀ ਆ ਕਾਲੀ ਤਲ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਕਮੇਟੀ ਹੜਕੇ ਕੰਮ ਕਰੇ ਤੇ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਕਾਲਦਾਰ ਸਾਹਿਬ ਹੋ ਗੁਣਾ ਪੜੀ ਉਹਨਾਂ ਨੇ ਕਿਹਾ ਕਿ ਉਹ ਮਰਜ ਕਰ ਦਿੱਤੀ ਜਾਵੇ ਸਾਡੇ ਵਿੱਚ ਤੁਸੀਂ ਸਾਨੂੰ ਕਿ ਉਹਨਾਂ ਨਾਲ ਮਰਜ ਕਰਨ ਦੀ ਗੱਲ ਕਰਦੇ ਇਰੇ ਬਾਰੇ ਕੀ ਕਹਿਣਾ ਚਾਹੁੰਦਾ ਦੇਖੋ ਹਰ ਸਿੱਖ ਹਰ ਸਿੱਖ ਨੂੰ ਮਿਲ ਸਕਦਾ ਹੈ ਕੋਈ ਸਿੱਖ ਚਾਰ ਸਿੱਖਾਂ ਨਾਲ ਬੈਠ ਕੇ ਵਿਚਾਰ ਚਰਚਾ ਕਰ ਸਕਦਾ ਹੈ ਉਸ ਵੇਲੇ ਜੇ ਉਹਨਾਂ ਨੇ ਬਲਾਵਾ ਦਿੱਤਾ ਸੀ ਉਹ ਸ਼੍ਰੀ ਅਕਾਤਾ ਸਾਹਿਬ ਜੀ ਦੇ ਲੈਟਰਪੈਡ ਉੱਤੇ ਲਿਖ ਕੇ ਭੇਜਿਆ ਸੀ ਉਹਨਾਂ ਨੇ ਕਿਹਾ ਸੀ ਗੱਲ ਸੁਣਨ ਨੂੰ ਤਿਆਰ ਹੈ ਕੌਣ ਉੱਥੇ ਜਥੇਦਾਰ ਹੈ ਕੌਣ ਨਹੀਂ ਹੈਗਾ ਕਿਉਂਕਿ ਅਜੇ ਤੱਕ ਸ਼੍ਰੋਮਣੀ ਕੁਰਦਾਰਾ ਪੰਡਿਤ ਕਮੇਟੀ ਨੇ ਜਿਹੜੇ ਜਥੇਦਾਰ ਲਾਏ ਨੇ ਜਾਂ ਜਿਹੜੇ ਹਟਾਏ ਨੇ ਉਹਦੀ ਪੁਸ਼ਟੀ ਵਾਲਾ ਅਜੇ ਮਾਮਲਾ ਕੋਈ ਵੀ ਮਤਾ ਨਹੀਂ ਆਇਆ ਸਭ ਤੋਂ ਪਹਿਲੀ ਤੇ ਗੱਲ ਹੀ ਹੈ ਅੰਤਰੀਕ ਕਮੇਟੀ ਨੇ ਇੱਕ ਮਤੇ ਰਾਈ ਜਿਹੜੇ ਰਾਈ ਸ਼੍ਰੀਕਾਤ ਗਿਆਨੀ ਰਗਵੀਰ ਸਿੰਘ ਜੀ ਨੂੰ ਜਾਂ ਗਿਆਨੀ ਰੁੱਤ ਸੁਲਤਾਨ ਸਿੰਘ ਜੀ ਨੂੰ ਜਿਹੜੇ ਮਤੇ ਰਾਈ ਲਾਇਆ ਸੀ ਉਹਦੀ ਅਜੇ ਪੁਸ਼ਟੀ ਕਰਨ ਵਾਸਤੇ ਦੂਜੀ ਐਗਜ਼ੈਕਟਿਵ ਵਿੱਚ ਮਤਾ ਨਹੀਂ ਆਇਆ ਜਿੰਨ ਚਿਰ ਮਤਾ ਨਾ ਆਵੇ ਐਗਜ਼ੈਕਟਿਵ ਦੇ ਵਿੱਚ ਪੁਸ਼ਟੀ ਨਾ ਹੋਵੇ ਉਨਿਚਰ ਕੋਈ ਵੀ ਚੇਂਜ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਅਸੀਂ ਬਹੁਤ ਸਾਰੇ ਮੈਂਬਰ ਜਿਹੜੇ ਹੈ ਉਹ ਇੱਕ ਮਤਾ ਲਿਖ ਕੇ ਲੈ ਕੇ ਆ ਰਹੇ ਆਂ ਔਰ ਉਹਨਾਂ ਨੇ ਦਸਕਤ ਕਰ ਦਿੱਤੇ ਮੈਂਬਰਾਂ ਨੇ ਕਰ ਰਹੇ ਸਾਰੇ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਸ਼੍ਰੀ ਅਕਾਲਤਾਰ ਸਾਹਿਬ ਤੋਂ ਦੂਰੀ ਨਹੀਂ ਬਣਾਉਣੀ ਅਸੀਂ ਸ਼੍ਰੀ ਅਕਾਲਤਾਰ ਸਾਹਿਬ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ ਉਹ ਅਸੀਂ 24 ਤਰੀਕ ਜਾਂ 25 ਤਰੀਕ ਅਸੀਂ ਪੇਸ਼ ਹੋ ਕੇ ਉੱਥੇ ਮਤਾ ਦੇਵਾਂਗੇ ਕਿ ਇਹ ਮਤਾ ਜਿਹੜਾ ਰੱਦ ਕਰਨ ਦਾ ਜਿਹੜੀ ਮर्याਦਾ ਦਾ ਕਾਨੂੰਨ ਹੋਇਆ ਉਹਨੂੰ ਰੱਦ ਕਰਨ ਦਾ ਮਤਾ ਜਿਹੜਾ ਉੱਥੇ ਪਾਇਆ ਜਾਵੇ ਜਾ ਜੋ ਅਸੀਂ ਜਨਰਲ ਹਾਊਸ ਦੇ ਵਿੱਚ ਇਹਨੂੰ ਪਾਸ ਕਰਾ ਸਕੀਏ ਨੰਬਰ ਬਜਟ ਵਿਜਲਾਸ ਦੇ ਵਿੱਚ ਨੰਬਰ 2 ਸਿੰਘ ਸਾਹਿਬ ਜਿਹੜੇ ਜੱਜਦਰ ਆਪਣੇ ਕੁਲਦੀਪ ਸਿੰਘ ਜੀ ਗੜਕਾ ਹਸਸਾ ਉਹਨਾਂ ਨੇ ਜੇ ਬੁਲਾਏ ਸੀ ਉੱਥੇ ਬੈਠੇ ਉਹਨਾਂ ਨੇ ਵਿਚਾਰ ਚਰਚਾ ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਕਿ ਪਾਰਟੀ ਦਾ ਕੀ ਸਿਸਟਮ ਹੈ ਉਹਨਾਂ ਨੇ ਕਿਹਾ ਜੀ ਅਸੀਂ ਤੇ 2 ਦਸੰਬਰ ਦੇ ਹੁਕਮਨਾਮੇ ਤੋਂ ਇੰਚ ਵੀ ਇਧਰ ਨਹੀਂ ਹੋਣਾ ਇੱਕ ਇੱਕ ਗੱਲ ਜਿਹੜੀ ਉਹ ਪਰਿਵਾਰ ਕੀਤੀ ਜਾਊਗੀ ਅਸੀਂ ਉਸੇ ਤਰ੍ਹਾਂ ਕੰਮ ਕਰ ਰਹੇ ਹਾਂ ਉਹਨਾਂ ਨੇ ਕਿਹਾ ਠੀਕ ਹੈ ਮੈਂ ਵੀ ਉਸ ਹੁਕਮਨਾਮੇ ਦੇ ਖਿਲਾਫ ਨਹੀਂ ਆ ਮੈਂ ਉਹਨੂੰ ਬਿਲਕੁਲ ਵੀ ਚੇਂਜ ਨਹੀਂ ਕਰਨਾ ਚਾਹੁੰਦਾ ਬਸ ਇਹੀ ਗੱਲ ਸੀ ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਪੰਥਕ ਇਕਤਾ ਉਹਨਾਂ ਨੇ ਕਿਹਾ ਜੀ ਇਸ ਤੇ ਆਵਾਜ਼ ਮਾਰਦੇ ਆ ਕਿ ਪੰਥਕ ਇਕਤਾ ਵੱਧਣੀ ਚਾਹੀਦੀ ਹੈ ਹਰ ਸਿੱਖ ਸੋਚ ਰਕ ਵਾਲਾ ਜਿਹੜਾ ਉਹ ਸਾਡੇ ਨਾਲ ਸ਼ਾਮਲ ਹੋਵੇ ਅਸੀਂ ਭਰਤੀ ਕਰਨੀ ਸ਼ੁਰੂ ਕਰਨ ਲੱਗੇ ਆ ਜਿੰਨੇ ਭਰਤੀ ਕਰਨੀ ਹੈ ਉਹ ਸਾਨੂੰ ਆ ਕੇ ਸਾਨੂੰ ਆਵਾਜ਼ ਦੇਵੇ ਅਸੀਂ ਉਹਨਾਂ ਨਾਲ ਤੁਰਲੀ ਤਿਆਰ ਆ ਸੋ ਮੇਰਾ ਕਹਿਣ ਤੋਂ ਭਾਵੇਂ ਕੋਈ ਐਸੀ ਪੰਬਲ ਪੁੱਸੇ ਨਹੀਂ ਹੈਗੇ ਇਹ ਜਿਹੜੀ ਭਰਤੀ ਕਮੇਟੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਸਰ ਤੋਂ ਬਣੀ ਹੈ ਪਹਿਲੀ ਭਰਤੀ ਦਾ ਸਾਡਾ ਕੋਈ ਕੰਸਰਨ ਨਹੀਂ ਨਾ ਸੀ ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਹ ਭਰਤੀ ਕਮੇਟੀ ਕਰੇਗੀ ਤੇ ਫਿਰ ਉਹਨਾਂ ਨੇ ਅਪਰਾਪ ਕਿਉਂ ਕੀਤੀ ਉਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਪ੍ਰਵਾਨਤ ਨਹੀਂ ਹੈ ਅਕਾਲੀ ਦਲ ਉਹੀ ਪ੍ਰਵਾਨ ਹੋਏਗਾ ਉਹੀ ਮਾਨਤਾ ਪ੍ਰਾਪਤ ਹੋਏਗਾ ਜਿਹੜਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਾ ਸਭ ਦੀ ਹਦਾਇਤ ਤੇ ਬਣ ਲੱਗਾ ਅ ਵੀਜੀ ਧਾਮੀ ਸਾਹਿਬ ਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ ਉਹ ਰਾਜੀ ਵੀ ਹੋ ਗਏ ਨੇ ਬਾਲੋ ਸਾਹਿਬ ਨਾਲ ਮਿਲ ਕੇ ਆਏ ਨੇ ਤੇ ਉਹਨਾਂ ਨੂੰ ਦੁਬਾਰਾ ਸ਼ਾਇਦ ਅਕਸਰ ਦੇ ਵਿੱਚ ਸ਼ਾਇਦ ਜੁਆਇਨ ਕਰ ਲੈਣਗੇ ਆ ਜਿਹੜੀ ਉਹਨਾਂ ਨੂੰ ਕਮੇਟੀ ਜਿਹਦੇ ਚੋਂ ਸੀਫਾ ਦਿੱਤਾ ਸੀਗਾ ਉਹਨਾਂ ਨੂੰ ਪੱਜ ਬੈਂਬਰ ਜਿਹੜੇ ਹੈਗੇ ਹੁਣ ਤੁਸੀਂ ਕੀ ਸਮਝਦੇ ਹੋ ਦੁਬਾਰਾ ਉਹਦੀ ਪ੍ਰਧਾਨਗੀ ਚ ਆਉਣਗੇ ਜਾਂ ਉਹਨਾਂ ਨੂੰ ਕਿਹਾ ਜਾਏਗਾ ਪਹਿਲੀ ਗੱਲ ਇਹਦਾ ਦੂਸਰਾ ਇਹ ਕਿ ਇਹ ਕਿਹਾ ਜਾ ਰਿਹਾ ਜੀ بار-ਬਾਰ ਕਿ ਜਿਹੜੀਆਂ ਤਾਕਤਾਂ ਨੇ ਉਹ ਪਾਰ-ਪਾਰ ਦੀ ਕੋਸ਼ਿਸ਼ ਕਰ ਰਹੀਆਂ ਨੇ ਸ਼੍ਰੋਮਣੀ ਕਾਲੀ ਦਲ ਵਿੱਚ ਸਿੱਖ ਪੰਥ ਦੇ ਵਿੱਚ ਇਹ ਦੋਨੇ ਚੀਜ਼ਾਂ ਦਾ ਬਾਰੋਬਾਰੀ ਦੱਸੋ ਜੀ ਉਹਨੇ ਪਾਰੀ ਕੀਤਾ ਦੇਖੋ ਜਿਹੜੀਆਂ ਤਾਕਤਾਂ ਦੀ ਤੁਸੀਂ ਗੱਲ ਕੀਤੀ ਹੈ ਜਿਨ੍ਹਾਂ ਨੂੰ ਉਹ ਕਹਿ ਰਹੇ ਹੈ ਵਿਆਸ ਹੀ ਸਦਸਕ ਵੀ ਇਸੇ ਬਾਦਲ ਦੀ ਬੇਟੀ ਦਾ ਮੇਰਾ ਖਿਆਲ ਹੈ ਸਾਰੇ ਉਹ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹੈ ਉਹਨਾਂ ਦੇ ਕੋਰਸ ਸੀ ਇਹਦਾ ਮਤਲਬ ਹੋ ਸਕਦਾ ਹੈ ਕਿ ਉਹ ਤਾਕਤਾਂ ਉਹਨਾਂ ਨੂੰ ਪੰਥਕ ਤੌਰ ਦੇ ਉੱਤੇ ਸੋਚ ਧਾਰਨ ਵਾਸਤੇ ਮਜਬੂਰ ਕਰਦੀਆਂ ਕਿ ਨਾ ਤਾਂ ਕਰ ਸਕਣ ਸਾਡੀ ਜਿਹੜੀ ਗੱਲ ਹੈ ਅਸੀਂ ਤੇ ਸ੍ਰੀ ਅਕਾਲ ਤਾ ਸਭ ਦੀ ਮਾਨ ਮਰਿਆਦਾ ਨੂੰ ਲੈ ਕੇ ਤੁਰੇ ਹਾਂ ਅਸੀਂ ਉਸ ਸੋਚ ਨੂੰ ਲੈ ਕੇ ਤੁਰੇ ਹਾਂ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਗੁਰੂ ਪੰਥ ਦੀ ਸੋਚ ਅਸੀਂ ਇਤੋਂ ਦੂਰ ਨਹੀਂ ਹੋ ਸਕਦੇ ਸਾਡੇ ਨਾਲ ਕਿਸੇ ਦਾ ਕੋਈ ਕਿਸੇ ਪਾਰਟੀ ਦਾ ਵਾਹ ਨਹੀਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਆਪਣੀ ਸਿਆਸੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੰਮ ਕਰਨੇ ਆਪਣਾ ਜਿਹੜਾ ਸੰਵਿਧਾਨ ਉਹਦੇ ਅਨੁਸਾਰ ਕੰਮ ਕਰਨਾ ਅਸੀਂ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ ਕੁਰਬਾਨੀਆਂ ਕਰਨਗੇ ਸਾਡੇ ਵਰਕਰ ਵੀ ਕੁਰਬਾਨੀਆਂ ਕਰਨ ਨੂੰ ਤਿਆਰ ਰਹਿੰਦੇ ਆ ਸੋ ਮੈਂ ਸਭ ਦੀ ਇਹ ਦੁਬਦਾ ਪਾਉਣ ਵਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਇਹ ਜਿਨ੍ਹਾਂ ਨਾਲ ਕੋਈ ਲਿੰਕ ਹੋਏਗਾ ਉਹਨਾਂ ਨੂੰ ਪਤਾ ਹੋਏਗਾ ਕਿ 25 ਸਾਲ ਜਿਨ੍ਹਾਂ ਲੋਕਾਂ ਨੇ ਐਮਪੀ ਬਣ ਕੇ ਮਨਿਸਟਰ ਬਣ ਕੇ ਉੱਥੇ ਕੰਮ ਕੀਤਾ ਅਲਾਈਅੰਸ ਸੀ ਅਲਾਈਅੰਸ ਕਰਨਾ ਕੋਈ ਜੁਰਮ ਨਹੀਂ ਹੁੰਦਾ ਅਲਾਈਅੰਸ ਕਰਨਾ ਚਾਹੀਦਾ ਪਰ ਅਲਾਈਅੰਸ ਕਰਕੇ ਕਿਸੇ ਨੂੰ ਆਪਣੇ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਨੀ ਇਹ ਮਾਰੀ ਗੱਲ ਹੈ ਕਿ ਜੇ ਕਰੇ ਪਰ ਮੈਂ ਮੈਂ ਪ੍ਰਧਾਨ ਵੀ ਰਹੀ ਹਾਂ ਅੱਜ ਤੱਕ ਕਿਸੇ ਗੈਰ ਪਾਰਟੀ ਨੇ ਦੂਜੀ ਪਾਰਟੀ ਨੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕੀਤੀ ਕਿ ਐਸੀ ਉਥੇ ਪੰਥਕ ਸੋਚ ਨਾ ਰੱਖੀਏ ਕਿ ਦੂਜੀਆਂ ਪਾਰਟੀਆਂ ਸਾਨੂੰ ਕਹਿ ਸਕਦੀਆਂ ਕਿ ਤੁਸੀਂ ਸ਼੍ਰੀ ਅਕਾਲ ਤਰ ਸਾਹਿਬ ਨੂੰ ਸਮਰਪਿਤ ਉਹ ਇਹ ਕਹਿ ਸਕਦੀਆਂ ਕਿ ਤੁਸੀਂ ਇਸ ਮर्यादा ਨਾਲ ਚੱਲੋ ਸੋ ਅਸੀਂ ਆਪਣੇ ਆਪ ਨੂੰ ਸੰਭਾਲ ਲੈ ਕਿਸੇ ਨੂੰ ਅਸੀਂ ਕਹਿਣ ਦੀ ਲੋੜ ਕਿ ਕਿਸੇ ਨੂੰ ਅਸੀਂ ਕਿਉਂ ਮੌਕਾ ਦਈਏ ਦੂਜੀ ਗੱਲ ਜਿਹੜੀ ਹੈ ਤੁਸੀਂ ਗੱਲ ਕੀਤੀ ਸੀ ਤਾਮੀ ਸਾਹਿਬ ਦੀ ਦੇਖੋ ਮੈਂ ਵੈਸੇ ਤੇ ਨਿੱਜੀ ਤੌਰ ਤੇ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹਦੀ ਪਰ ਇਹ ਜ਼ਰੂਰ ਹੈ ਕਿ ਹਰਜਿੰਦਰ ਸਿੰਘ ਤਾਮੀ ਨੂੰ ਪ੍ਰਧਾਨ ਬਣਾਇਆ ਸੀ ਹਾਊਸ ਨੇ ਉਹਦਾ ਫਰਜ਼ ਬੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਸਾਰੇ ਕੰਮਕਾਜ ਨੂੰ ਸਾਂਭਣਾ ਸ਼੍ਰੀ ਹਕਾਤਾ ਸਾਹਿਬ ਦੀ ਮਾਨ ਮਰਿਆਦਾ ਨੂੰ ਕਰਕਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਮੈਂਬਰ ਉਥੋਂ ਦੇ ਮੁਲਾਜ਼ਮ ਉਥੋਂ ਦੇ ਸੇਵਾਦਾਰ ਉਥੋਂ ਦਾ ਪ੍ਰਦਾਨ ਕਸਟੋਡੀਅਨ ਹੁੰਦਾ ਉਹਨੇ ਕਰਕਰ ਤੱਕ ਮਰਿਆਦਾ ਪਹੁੰਚਾਉਣੀ ਹੁੰਦੀ ਤੇ ਜੇ ਉਹੀ ਮਰਿਆਦਾ ਦਾ ਕਾਰਨ ਕਰਦੇ ਕੀ ਉਹਨੇ ਜ਼ਿੰਮੇਵਾਰੀ ਨਿਭਾਈ ਹੈ ਜੇ ਉਹ ਬੁਜ਼ਦਲ ਹੋ ਕੇ ਕਮਜ਼ੋਰ ਹੋ ਕੇ ਛੱਡ ਕੇ ਚਲਾ ਜਾਵੇ ਦੇਖੋ ਇੱਕ ਹੁੰਦੀ ਹੈ ਪੈਸੇ ਟਕੇ ਦੀ ਇਮਾਨਦਾਰੀ ਕੰਮ ਕਾਜ ਦੀ ਇਮਾਨਦਾਰੀ ਇੱਕ ਹੁੰਦੀ ਹੈ ਸੰਸਥਾ ਦੀ ਸਰਵ ਉੱਚਤਾ ਦੀ ਸੰਸਥਾ ਦੇ ਮਾਨ ਸਤਕਾਰ ਦੀ ਜੇ ਉਹਦੀ ਜ਼ਿੰਮੇਵਾਰੀ ਨੂੰ ਆਪਾਂ ਨਹੀਂ ਨਿਭਾਉਂਦੇ ਉਹਨਾਂ ਬੇਈਮਾਨੀ ਕਰਕੇ ਚੱਲ ਜੰਨੇ ਹੈ ਤੇ ਫਿਰ ਸਾਡੀ ਇਮਾਨਦਾਰੀ ਕਿੱਥੇ ਰਹਿ ਜਾਂਦੀ ਹੈ ਸੋ ਜੇ ਉਹ ਗਏ ਸੀ ਮੈਂ ਸਮੀ ਦੀ ਇੱਕ ਸਕ੍ਰਿਪਟ ਸੀ ਡਰਾਮਾ ਸੀ ਕਿ ਪਹਿਲਾਂ ਉਹ ਛੱਡ ਕੇ ਚਲੇ ਗਏ ਉਹ ਦਿਨ ਗਏ ਜਿੱਦਣ ਕੇ ਭਰਤੀ ਕਮੇਟੀ ਨੇ ਭਰਤੀ ਕਰਨ ਦਾ ਲਾਸਟ ਫੈਸਲਾ ਕਰਨਾ ਸੀਗਾ ਉਹ ਛੱਡ ਕੇ ਚਲੇ ਗਏ ਜਿਉ ਗਏ ਸੀ ਕਦੀ ਉਹਦੇ ਕੋਲ ਲੀਡਰ ਜਾਂਦੇ ਹੈ ਕਦੀ ਉਹ ਦੇਖੋ ਐਗਜ਼ੈਕਟਿਵ ਜਾਂਦੀ ਹੈ ਕਦੀ ਉਹ ਦੇਖੋ ਸਾਰੇ ਜਥੇਦਾਰ ਸਾਹਿਬ ਜਾਂਦੇ ਨੇ ਮੈਂ ਹੀ ਤੋਂ ਤਤ ਕੱਢਿਆ ਕਿ ਸ੍ਰੀ ਅਕਾਲ ਤਾ ਸਾਬ ਜੀ ਦੇ ਜਥੇਦਾਰ ਨਾਲੋਂ ਜਸ ਸਿੰਘ ਸਹਬਾਨਾ ਦੀ ਉਸੇ ਮਾਰ ਸਰਮਾਨ ਨਾਲੋਂ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਮੇਰੇ ਵਾਸਤੇ ਇਹੀ ਵੱਡਾ ਜਿਹਨੇ ਮੈਨੂੰ ਕੁਰਸੀ ਤੇ ਬਿਠਾਇਆ ਤੇ ਫਿਰ ਸਾਰੇ ਗਏ ਕਿਸੇ ਦੇ ਆਖੇ ਨਹੀਂ ਲੱਗੇ ਫਿਰ ਉਹਦੇ ਕੋਲ ਹੀ ਗਏ ਉਹਦੇ ਕੋਲ ਕਿਹੜੀ ਕੋਈ ਸੁੰਢ ਦੀ ਗੰਢੀ ਸੀ ਜਿਹਦੇ ਨਾਲ ਉਹ ਫਿਰ ਸਾਰਾ ਕੁਝ ਠੀਕ ਹੋ ਗਿਆਗੇ ਉਹ ਤੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਚੱਲਿਆ ਜੀ ਨੈਤਿਕਤਾ ਦੇ ਆਧਾਰ ਉਹ ਨੈਤਿਕਤਾ ਉਦੋਂ ਜਾਗੀ ਸੀ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰਿਆ ਸੀ ਇਹਨਾਂ ਨੇ ਤੇ ਗਿਆਨੀ ਰਗਵੀਰ ਸਿੰਘ ਜੀ ਨੇ ਇੰਗਲੈਂਡ ਤੋਂ ਬਿਆਨ ਦਿੱਤਾ ਸੀ ਕਿ ਮੇਰੇ ਮਨ ਤੇ ਬੜਾ ਬੋਝ ਹੈ ਸ਼੍ਰੀ ਅਕਾਲਤਾ ਸਬ ਜੀ ਦੇ ਉਸ ਸਤਕਾਰ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ ਹੈ ਝੂਠੇ ਸਾਰੇ ਕੰਮ ਕੀਤੇ ਜਾ ਰਿਹਾ ਹੈ ਮਾਰੇ ਕੰਮ ਕੀਤੇ ਜਾ ਰਿਹਾ ਹੈ ਮਰਿਆਦਾ ਦੇ ਉਲਟ ਕੀਤੇ ਜਾ ਰਹੇ ਤੇ ਜੇ ਨੈਤਿਕਤਾ ਉਦੋਂ ਜਾਗ ਪਈ ਸੀ ਪਹਿਲਾਂ ਤੇ ਨਹੀਂ ਜਾਗੀ ਕਈ ਕੰਮਾਂ ਦੇ ਨਾਲ ਸ੍ਰੀ ਘਾਤ ਅਸ ਤੋਂ ਮਨਕਰ ਵੀ ਹੋ ਗਏ ਪਰ ਜੇ ਜਾਗੀ ਸੀ ਤੇ ਹੁਣ ਕਿਹੜੀ ਚੀਜ਼ ਦੇ ਨਾਲ ਨਾਟਕ ਦਾ ਜਿਹੜੀ ਹੈ ਹੁਣ ਪੂਰੀ ਹੋ ਗਈ ਹੈ ਕਿਹੜਾ ਉਹ ਦੁੱਖ ਸੀਗਾ ਜਿਹੜਾ ਅੱਜ ਪੂਰਾ ਕਰ ਦਿੱਤਾ ਉਹਨਾਂ ਨੇ ਸੋ ਮੈਸੇਜਿੰਗ ਸਾਰੇ ਸਾਦਰ ਰਏ ਜੇ ਜਥੇਦਾਰ ਸਾਹਿਬ ਨੇ ਵੀ ਕਿਹਾ ਜੇ ਸਾਰੇ ਆ ਗਏ ਨੇ ਇਸ ਕਰਕੇ ਮੈਂ ਜੁਆਇਨ ਕਰ ਰਿਹਾ ਕਿਉਂਕਿ ਉਹ ਦੋ ਕਿਹੜਾ ਉਦੋਂ ਕਿ ਅੱਗੇ ਦੀ ਗੱਲ ਕਰੀਏ ਤਾਂ ਕਿਉਂਕਿ 28 ਤਰੀਕ ਨੂੰ ਬਾਬਾ ਹਰਨਾਬ ਸਿੰਘ ਖਾਲਸਾ ਨੇ ਵੀ ਕਿਹਾ ਵੀ ਵੱਡਾ ਕੱਟ ਕੀਤਾ ਜਾਣਾ ਤੇ ਜਿਹੜੀ ਧਾਮੀ ਸਾਹਿਬ ਦੀ ਕਿਹਾ ਜਾਂਦਾ ਵੀ ਸਾਰੀਆਂ ਸੰਪਰਦਾਵਾਂ ਨਾਲ ਜਾਂ ਟਕਸਾਲਾਂ ਦੇ ਨਾਲ ਉਹਨਾਂ ਦੀ ਜਿਹੜਾ ਇੱਕ 1 ਟੂ 1 ਚੰਗੀ ਹੈ ਤੇ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਵਾਸਤੇ ਵੀ ਜਿਹੜਾ ਅਸੀਂ ਮਤਲਬ ਅੱਗੇ ਲੈ ਕੇ ਆਇਆ ਜਾਣਾ ਸਾਡੀ ਚੰਗੀ ਟਕਸਾਲਾਂ ਦੀ ਤੇ ਸੰਪਰਦਾਮਾਂ ਦੀ ਗੱਲ ਬਾਅਦ ਚ ਆਉਂਦੀ ਹੈ ਕਿ ਸਾਰੀਆਂ ਸੰਪਰਦਾਮਾਂ ਨੇ ਟਕਸਾਲਾਂ ਨੇ ਸ਼੍ਰੀ ਘਾਤਾ ਉਸ ਨੂੰ ਸਮਰਪਿਤ ਹੋਣਾ ਹੈ ਸਭ ਤੋਂ ਪਹਿਲਾਂ ਸਾਨੂੰ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਪਏਗਾ ਜੇ ਅਸੀਂ ਪਹਿਲਾਂ ਉਹਨਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਤੇ ਸਾਰੇ ਸਾਡੇ ਨਾਲ ਮੰਨਣ ਵਾਲੇ ਉਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲਣ ਵਾਲੇ ਸੋ ਮੈਂ ਸਮਝੀ ਇਹ ਹੈ ਕਿ ਜੇ ਕੋਈ ਸਹਿਯੋਗ ਦੇ ਰਿਹਾ ਉਹ ਇਸੇ ਲਈ ਦੇ ਰਿਹਾ ਕਿ ਮਰਿਆਦਾ ਦਾ ਕਾਨੂੰਨ ਹੋਇਆ ਹਰ ਸੰਸਥਾ ਇਹ ਮਹਿਸੂਸ ਕਰਦੀ ਹੈ ਧਾਰਮਿਕ ਸੰਸਥਾ ਮਹਿਸੂਸ ਕਰਦੀ ਹੈ ਸਿੱਖ ਜਥੇਬੰਦੀ ਮਹਿਸੂਸ ਕਰਦੀ ਹੈ ਕਿ ਸੰਸਥਾ ਇੱਥੇ ਸੰਸਥਾ ਦਾ ਨੁਕਸਾਨ ਹੋਇਆ ਹੈ ਸ਼੍ਰੀ ਕਾਤਾ ਸਹਿ ਸਰ ਉੱਚਤਾ ਨੂੰ ਧਾ ਲੱਗੀ ਹੈ ਜੋ ਉੱਥੋਂ ਦਾ ਹੁਕਮਨਾਮਾ ਸੀ ਜੇ ਨਹੀਂ ਮੰਨਿਆ ਗਿਆ ਭਗੌੜਿਆਂ ਦੇ ਨਾਲ ਸੀ ਨਹੀਂ ਜਾਵਾਂਗੇ ਜਿਹੜੇ ਸ਼੍ਰੀ ਕਾਤਾ ਸਮਰਪਿਤ ਹੋਣਗੇ ਉਹ ਇੱਥੇ ਆਉਣਗੇ ਅ ਭੀਬੀ ਜੀ ਤੁਸੀਂ ਆਪਣਾ ਜਿਹੜਾ ਜਿਹੜਾ ਪ੍ਰੈਸ ਪ੍ਰਧਾਨ ਨੋਮੀਨੇਟ ਕਰੋ ਆਪਣੇ ਪਾਪੜੇ ਵੱਲੋਂ ਪਾਰਟੀ ਦਾ ਜੀ ਜੀ ਐਸਜੀਪੀਸੀ ਦਾ ਉਹ ਜੀ ਐਸਜੀਪੀਸੀ ਦਾ ਤੇ ਨੋਮੀਨੇਟ ਜਦੋਂ ਚੋਣ ਹੋਏਗੀ ਉਹਦਾ ਕਰਾਂਗੇ ਅਸੀਂ ਪਹਿਲਾਂ ਹੀ ਥੋੜਾ ਕਰ ਦਿਆਂਗੇ ਨਹੀਂ ਪਜੜੇ ਚਲਾਸ ਆ ਗਏ ਕੀ ਜਿਹੜੇ ਜਿਹੜੇ ਸਿਕਸਾਬੰਦ ਇਹਨਾਂ ਨੂੰ ਹਟਾਏ ਗਏ ਨੇ ਉਹਨਾਂ ਨੂੰ ਵੜਵਾ ਦੇ ਲਈ ਆਪਾਂ ਮੰਗ ਰੱਖਾਂਗੇ ਕਿ ਉਹ ਅਸੀਂ ਉਹ ਅਸੀਂ ਮਤਾ ਲੈ ਆ ਰਹੇ ਹਾਂ ਜੀ ਕਿ ਜਿਹੜੀ ਮਰਿਆਦਾ ਦਾ ਕਾਣ ਹੋਇਆ ਜਿਹੜਾ ਉਹ ਬਤਾ ਪਾਇਆ ਗਿਆ ਉਹ ਗਲਤ ਪਾਇਆ ਗਿਆ ਮਰਿਆਦਾ ਦਾ ਕਾਣ ਕੀਤਾ ਗਿਆ ਬੇਨਿਜ਼ਮੀ ਹੋਈ ਹੈ ਇਹ ਇੱਕ ਤਰੀਕਾ ਨਹੀਂ ਹੈ ਅੰਤਰੀ ਕਮੇਟੀ ਨੇ ਜੋ ਉਹ ਫੈਸਲਾ ਕੀਤਾ ਉਹਨੂੰ ਰੱਦ ਕੀਤਾ ਜਾਵੇ ਉਹ ਮਤਾ ਲੈ ਕੇ ਅਸੀਂ ਆ ਰਹੇ ਹਾਂ ਔਰ ਅਸੀਂ ਕੱਲ 24 ਤਰੀਕ ਜਾਂ 25 ਤਰੀਕ ਨੂੰ ਅਸੀਂ ਉੱਥੇ ਪਹੁੰਚਾ ਦੇਣਾ ਤਾਂ ਜੋ ਉਹ ਬਜਟ ਦੀ ਜਲਾਸ ਵਿੱਚ ਸ਼ਾਮਿਲ ਕਰ ਲਿਆ ਜਾਵੇ 28 ਤਰੀਕ ਨੂੰ ਅਚਲਦੇ ਵਿੱਚ ਸਿੱਖਾਂ ਨਾਲ ਬੜਾ ਧੱਕਾ ਹੋ ਰਿਹਾ ਸਿੱਖਾਂ ਨੂੰ ਜਵਾਹ ਚੱਲ ਪੰਜਾਬ ਵਿੱਚ ਚੱਲ ਰਿਹਾ ਹੈ ਦੇਖੋ ਸਾਨੂੰ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਸਿੱਖ ਕਿਤੇ ਵੀ ਜਾਂਦੇ ਹੈ ਜਿਹੜੀਆਂ ਤੱਕੇ ਹੁੰਦੇ ਸਟੇਟਾਂ ਦੇ ਵਿੱਚ ਮਾਰੀ ਗੱਲ ਹੈ ਸਰਕਾਰਾਂ ਨੂੰ ਉੱਪਰਲੀ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬੜਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਸਟੇਟ ਨੂੰ ਹਦਾਇਤ ਹੋਣੀ ਚਾਹੀਦੀ ਹੈ ਕੋਈ ਵਰਗ ਹੋਵੇ ਮੈਕੈਨਿਕਲ ਸਿੱਖ ਦੀ ਨਹੀਂ ਮੈਂ ਗੱਲ ਕਰਦੀ ਕੋਈ ਵੀ ਮਨੁੱਖ ਹੋਵੇ ਕੋਈ ਵੀ ਇਨਸਾਨ ਹੋਵੇ ਕਿਸੇ ਨੂੰ ਅਸੀਂ ਬੇਪੱਧ ਕਰਨਾ ਕਿਸੇ ਨਾਲ ਤੱਕਾ ਕਰਨਾ ਕਿਸੇ ਨੂੰ ਕੁੱਟਮਾਰ ਕਰਨੀ ਇਹ ਬਹੁਤ ਮਾਰੀ ਗੱਲ ਹੈ ਕਿਸੇ ਸਟੇਟ ਵਿੱਚ ਇਸ ਤਰ੍ਹਾਂ ਦੇ ਆਪਸ ਵਿੱਚ ਕਲੈਸ਼ ਨਹੀਂ ਪੈਦਾ ਹੋਣੇ ਚਾਹੀਦੇ ਸਾਨੂੰ ਏਕਤਾ ਸਿਖਾਈ ਹੈ ਗੁਰੂ ਸਾਹਿਬ ਨੇ ਸਾਨੂੰ ਪ੍ਰੇਮ ਵਿੱਚ ਰਹਿਣਾ ਸਿਖਾਇਆ ਧਰਮ ਕੋਈ ਵੀ ਹੋਵੇ ਇਕਨ ਹਰ ਧਰਮ ਕਹਿੰਦਾ ਕਿ ਸਾਰੇ ਜਾਨੇ ਇਕੱਠੇ ਹੋ ਕੇ ਰਹੋ ਇਕੱਤਰ ਹੋ ਕੇ ਰਹੋ ਕਿਸੇ ਨਾਲ ਵਾਦਾ ਘਟਾ ਨਾ ਕਰੋ ਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੀ ਆ ਆਪਣੀਆਂ ਸੰਗਤਾਂ ਨੂੰ ਵੀ ਕਿਤੇ ਵੀ ਕੋਈ ਗੱਲ ਹੁੰਦੀ ਹੈ ਉਹਦੀ ਨਿੰਦਾ ਵੀ ਅਸੀਂ ਕਰਦੇ ਆ ਪਰ ਉਹਦਾ ਮੁਕਾਬਲਾ ਕਰਨ ਵਾਸਤੇ ਕੇਵਲ ਤੇ ਕੇਵਲ ਸਾਡਾ ਹੀ ਫਰਜ ਨਹੀਂ ਇਹ ਸਟੇਟਾਂ ਦੀ ਸਰਕਾਰਾਂ ਦਾ ਵੀ ਫਰਜ ਬੰਦਾ ਕਿ ਉਹ ਗਲਤ ਕਿਉਂ ਹੋਣ ਦਿੰਦੇ ਆ ਇਹਨਾਂ ਰੋਕ ਲਾਣੀ ਚਾਹੀਦੀ ਆਪਣਾ ਲੋਜੀ ਤੋੜ ਭੰਗ ਵੀ ਕੀਤੀ ਗਈ ਹੈ ਇਸ ਸਮੇਸਾ ਵੱਲੋਂ ਉਦੇ ਬਾਰੇ ਚਲੋ ਸ਼ਰਾਰਤੀ ਅਨਸਰ ਤੇ ਜੀ ਕਿਤੇ ਵੀ ਕਰਦੇ ਆ ਗਲਤੀ ਹੈ ਜੀ ਕੋਈ ਵੀ ਕਰ ਅਕਾਲੀ ਦਲ ਵਿੱਚ ਕੋਈ ਇਕਤਾ ਦਾ ਹੈਗਾ ਟੀ ਚਾਂਸ ਦੇਖੋ ਅਕਾਲੀ ਦਲ ਅਸੀਂ ਕੋਈ ਇਹ ਨਹੀਂ ਕਿ ਅਸੀਂ ਚਾਰ ਬੰਦੇ ਇਕੱਠੇ ਕਰ ਲਾਂਗੇ ਤੇ ਇਕਤਾ ਹੋ ਜਾਏਗੀ ਅਕਾਲੀ ਦਲ ਉਦੋਂ ਤੱਕ ਦਾ ਹੋਣਾ ਜਿੱਦਣ ਅਕਾਲੀ ਸੋਚ ਵਾਲੇ ਲੋਕ ਇਕੱਠੇ ਹੋਏ ਜਦੋਂ ਮਰਿਆਦਾ ਵਾਲੇ ਲੋਕ ਇਕੱਠੇ ਹੋਏ ਜੇ ਅਸੀਂ 24 ਚ ਇਕੱਠੇ ਸੀ ਸਾਰੇ 17 ਚ ਵੀ ਇਕੱਠੇ ਸੀ ਸਾਰੇ 21 ਚ ਵੀ ਇਕੱਠੇ ਸੀ ਸਾਰੇ ਉਨਨੀਚਵੀ ਇਕੱਠੇ ਸਾਰੇ ਸਾਰੀਆਂ ਚੋਨਾਚ ਅਸੀਂ ਕਿੱਥੇ ਡਿੱਗੇ ਹੁਦਦੇ ਮੂੰਹ ਅਸੀਂ ਹਾਸ਼ੀਏ ਤੇ ਚਲੇ ਗਏ ਇਕੱਠੇ ਕੱਲੇ ਉਹਨਾਂ ਵਿਅਕਤੀਆਂ ਨਾਲ ਨਹੀਂ ਅਸੀਂ ਇਕੱਠੇ ਹੋ ਸਕਦੇ ਜਿਹੜੇ ਗੈਰ ਅਸੂਲੀ ਗਿਰ ਕੰਮ ਕਰਦੇ ਹੈ ਗਰ ਗਰ ਮਰਿਆਦਾ ਕੰਮ ਕਰਦੇ ਹੈ ਜਿਹੜੇ ਕੇਵਲ ਤੇ ਕੇਵਲ ਆਪਣੇ ਆਪਣੇ ਆਪ ਨੂੰ ਹੀ ਸਮਝ ਕੇ ਕਿ ਮੈਂ ਹੀ ਲੀਡਰ ਹਾਂ ਹੋਰ ਕੋਈ ਹੈ ਹੀ ਨਹੀਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਕਿਸੇ ਮਨੁੱਖ ਨਾਲ ਨਾ ਜੁੜੋ ਸੰਸਥਾ ਨਾਲ ਨਾ ਜੁੜੋ ਸਿਰੇ ਕਾਤਾਸਾ ਨਾਲ ਨਾ ਜੁੜੋ ਔਰ ਉਹਦੀ ਮਹਾਂਤਾਰੂ ਸਮਿਤੀਆਂ ਦੀ ਸਰਵਉੱਚਤਾ ਵਿੱਚ ਸ਼ਾਮਲ ਹੋ ਗਏ। ਬੀਬੀ ਜੀ ਅੱਜ ਪਰਦੀਦਸੀ ਕਰਨ ਜਾ ਰਹੇ ਹੋ ਤੇ ਇਹਦੇ ਵਿੱਚ ਕੌਣ-ਕੌਣ ਹਿੱਸਾ ਲੈ ਸਕਦਾ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਭਰਤੀ ਹੋਈ ਹੈ? ਕਿਹੜੇ-ਕਿਹੜੇ ਕਿਸ ਤਰ੍ਹਾਂ ਦੀ ਇਸਰਾ ਤੁਸੀਂ ਵੇਖਿਆ ਉਹੋ ਉੱਠ ਕੇ ਜਿਹੜੀ ਭਰਤੀ ਹੋਈ ਉਹਦੇ ਵਿੱਚ ਕਿਸ ਤਰ੍ਹਾਂ ਦਾ ਹੱਕਾਰ ਹੋ ਗਿਆ? ਦੇਖੋ ਬਹੁਤ ਲੋਕਾਂ 'ਚ ਖੁਸ਼ੀ ਵੀ ਹੈ। ਔਰ ਬੜੇ ਹੌਮ-ਹਮਾ ਕੇ ਆ ਰਹੇ ਆ। ਤੁਸੀਂ ਇਹ ਦੇਖੋ ਅੱਜ ਮੈਂ ਸਿਰਫ ਕਾਪੀਆਂ ਥੋੜੀਆਂ ਲੈ ਕੇ ਆਈ ਸੀ 4-500 ਔਰ ਸਾਰੇ ਇੱਕਦਮ ਪਹੁੰਚ ਗਏ ਇੱਥੇ ਕਿ ਅਸੀਂ ਵੀ ਕਾਪੀਆਂ ਲੈ ਕੇ ਜਾਣੀਆਂ, ਅਸੀਂ ਵੀ ਲੈ ਕੇ ਜਾਣੀਆਂ। ਜੁਮੇਵਾਰ ਬੈਠੇ ਨੇ। ਅਸੀਂ ਇੱਥੇ ਰਾਕੇ ਵੀ ਜਾਵਾਂਗੇ ਕੁਝ ਵਿਅਕਤੀਆਂ ਨੂੰ ਦੇ ਕੇ ਵੀ ਕਾਪੀਆਂ ਦੇ ਜਾਵਾਂਗੇ ਅੱਗੋਂ ਇਹ ਸਰਦਾਰ ਦਲਜਿੰਦਰ ਸਿੰਘ ਜੀ ਵਰਕ ਸਾਹਿਬ ਇਹ ਦਫਤਰ ਇੱਥੇ ਖੁੱਲਾ ਹੈ ਇਹ ਇੱਥੇ ਬੈਠਣਗੇ ਵੀ ਇਹਨਾਂ ਦੇ ਬਾਕੀ ਹੋਰ ਵੀ ਸੀ ਲਾਵਾਂਗੇ ਇੱਥੇ ਬੈਠਣ ਲਈ ਡਾਕਟਰ ਸਾਹਿਬ ਬੈਠੇ ਨੇ ਇਹਨਾਂ ਨਾਲ ਸੰਪਰਕ ਕਰਕੇ ਜਿੰਨੇ ਜਿੰਨੇ ਕਾਪੀ ਚਾਹੀਦੇ ਲੈਣਗੇ ਔਰ ਬਹੁਤ ਉਛਾ ਲੋਕਾਂ ਦੇ ਵਿੱਚ ਹਰ ਇੱਕ ਦੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਹੈਰਾਨ ਹੋਵੋਗੇ ਕਿ ਸਾਨੂੰ ਸਿੱਧਾ ਹੀ ਫੋਨ ਕਰ ਰਹੇ ਵਰਕਰ ਕਿ ਸਾਨੂੰ ਕਾਪੀਆਂ ਦੇ ਦੋਗੇ ਸਾਨੂੰ ਕਾਪੀਆਂ ਦੇ ਦੋਗੇ ਇਹਦਾ ਮਤਲਬ ਕਿ ਲੀਡਰਾਂ ਤੋਂ ਸਿਵਾਏ ਆਮ ਵਰਕਰ ਵੀ ਜਿਹੜਾ ਉਹ ਵੀ ਚਾਹੁੰਦਾ ਕਿ ਮੈਂ ਪਰਤੀ ਹੋਵਾਂ। ਗ੍ਰਹਿ ਮੰਤਰੀ ਅਮੀਸ਼ਾਵਾਲਾ ਸੰਤਾ ਬਾਰੇ ਕੋਈ ਮੜੀ ਟਪਣੀ ਕੀਤੀ ਗਈ ਕਿਵੇਂ ਲਿਖਦੇ ਹੁੰਦੇ। ਦੇਖੋ ਜੀ ਗੱਲ ਇਹ ਹੈ ਕਿਸੇ ਦੇ ਕਹਿਣ ਦੇ ਨਾਲ ਕਿਸੇ ਦੀ ਤਾਕਤ ਨਹੀਂ ਘਟਦੀ। ਕਿਸੇ ਦੇ ਸਤਕਾਰ ਨੂੰ ਫਰਕ ਨਹੀਂ ਪੈਂਦਾ। ਇਹ ਗੱਲਾਂ ਚੱਲਦੀਆਂ ਰਹਿਣੀਆਂ। ਇਹ ਬੋਲੀ ਜਾਣਾ ਜਿਨ੍ਹਾਂ ਲੋਕਾਂ ਨੇ ਬੋਲੀ ਜਾਣਾ ਜੀ ਜਿਨ੍ਹਾਂ ਨੂੰ ਸਨਮਾਨ ਕਰਨਾ ਔਰ ਸਨਮਾਨ ਕਰੀ ਜਾਣਾ। ਉਹ ਸਾਡੇ ਵਾਸਤੇ ਸਤਕਾਰਯੋਗ ਨੇ ਮਹਾਪੁਰਖ ਔਰ ਸਾਡੇ ਵਾਸਤੇ ਸਤਕਾਰਯੋਗ ਹੋਂ ਕਰਕੇ ਅਸੀਂ ਸਾਰੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਅਤੇ ਉਹਨਾਂ ਦੀ ਕੁਰਬਾਨੀ ਨੂੰ ਨਮਸਕਾਰ ਕਰਦੇ ਹਾਂ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਇਹ ਸਾਡੇ ਵਾਸਤੇ ਜਿਹੜੀ ਮਹਾਨਤਾ ਉਹ ਸਾਡੇ ਲਈ ਰਹਿਣੀ ਹੈ ਕੋਈ ਐਸੀ ਗੱਲ ਨਹੀਂ ਕਿਸੇ ਦੇ ਕਹਿਣ ਨਾਲ ਕੋਈ ਘਟ ਨਹੀਂ ਜਾਣੀ ਅਮਰਤਪਾਲ ਸਿੰਘ ਹੋਣਾ ਜੀ ਵੀ ਕਿਹਾ ਜਾਦਾ ਜੀ ਟੁੱਟ ਨਾਲੀ ਐ ਐਨਐਸਏ ਕਿਉਂਕਿ ਉਹਨਾਂ ਦੇ ਸਾਥੀਆਂ ਦੀ ਟੁੱਟ ਗਈ ਹੈ ਹੁਣ ਗਾਂ ਜਿਹੜਾ ਕਿਉਂਕਿ ਉਹ ਆਪਣੇ ਤੌਰ ਤੇ ਚੱਲਦੇ ਨੇ ਉਹਨਾਂ ਦੇ ਪਿਤਾ ਜੀ ਵਖਰੀ ਜਿਹੜੀ ਉਹ ਘਰ ਦੀ ਐਸੇਲੇ ਕਰ ਰਹੇ ਨੇ ਤੇ ਕੱਲ ਨੂੰ ਜੇ ਉਹ ਆਪ ਆਉਂਦੇ ਨੇ ਪੰਜਾਬ ਦੇ ਵਿੱਚ ਜੋ ਲੱਗਦਾ ਕਿ ਹਾਲਾਤ ਜਲਦੀ ਛੇਤੀ ਆਉਣਗੇ ਉਹ ਤੇ ਉਹਦੇ ਵਿੱਚ ਫਿਰ ਕੀ ਹਲਾਕ ਹੋਣਗੇ ਕਿ ਅਕਾਲੀ ਦਲ ਇਕੱਠੇ ਹੁੰਦੇ ਵੀ ਫਿਰ ਸਵਾਲ ਆ ਜਾਂਦਾ ਜੀ ਮੇਰੀ ਬੇਨਤੀ ਹੈ ਜੀ ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਚੀ ਲੱਗ ਕੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ ਸਾਰੇ ਸੇਕਾਰੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬ셔 ਕਹਿੰਦਾ ਸੀਗਾ ਕਿ ਇਹ ਗਲਤ ਹੈ ਹੁਣ ਜੇ ਟੁੱਟੀ ਹੈ ਬਹੁਤ ਚੰਗੀ ਗੱਲ ਹੈ ਬਹੁਤ ਵਧੀਆ ਸਟੈਪ ਹੈ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਹੈ ਜ਼ੁਲਮ ਜ਼ੁਲਮ ਹੀ ਹੁੰਦਾ ਹੈ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਹੈ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣਗੇ ਨਹੀਂ ਨਹੀਂ ਮੇਰਾ ਸਵਾਲ ਸੀ ਜੀ ਹੁਣ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਬੰਦੀ ਕਰ ਰਹੇ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ ਕਿੱਧਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਮੈਂ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਪਲੈਟਫਾਰਮ ਤੇ ਇਕੱਠੇ ਹੋ ਜੀ ਜਿਹੜੀ 2 ਦਸੰਬਰ ਨੂੰ ਅਕਾਲ ਤਖਤ ਸਹਿਬ ਤੋਂ ਹੁਕਮ ਆਪ ਆਇਆ ਸੀ ਉਹ ਸਾਰੇ ਅਕਾਲੀ ਦਰਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀ ਦਰ ਬਣਾਉਣ ਦੀ ਗੱਲ ਜਿਹੜਾ ਚੱਲਦਾ ਅਕਾਲੀ ਦਰ ਉਹਦੇ ਪਰਤੀ ਦੀ ਗੱਲ ਹੋਈ ਸੀ ਉਸੇ ਪਰਤੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾਉਣ ਦੀ ਗੱਲ ਹੋਈ ਸੀ ਅੱਜ ਆਪਾਂ ਨਵੇਂ ਅਕਾਲੀ ਦਰ ਬਣਾ ਰਹੇ ਹਾਂ ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਉਹੀ ਅਕਾਲੀ ਦਰ ਹੈ ਜਿਹਦਾ ਹੁ ਏ ਇਹ ਇਹ ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਨੋ ਸ਼੍ਰੋਮਣੀ ਅਕਾਲੀ ਦਲ ਉਹ ਹੈ ਹੈ ਉਹੀ ਸ਼੍ਰੋਮਣੀ ਅਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੇ ਸ੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਉਂ ਸੋਚੀ ਜਾਂਦੇ ਹੋ ਕਿ ਉਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਉਹ ਦਫਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਅਸੀਂ ਸ਼੍ਰੋਮਣੀ ਅਕਾਲੀ ਦਲ ਜੇ ਉਹ ਸਾਨੂੰ ਦਫਤਰ ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਮਰ ਫਰਜ ਉਹਨਾਂ ਦਾ ਪੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ वेलकम ਤੁਸੀਂ ਉਥੇ ਪਹੁੰਚੋ ਪਹੁੰਚ ਕੇ ਪਰਤੀ ਸ਼ੁਰੂ ਕਰੋ ਸ਼੍ਰੋਮਣੀ ਕਾਲਦਨ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲਦਨ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲੀਦਲ ਕੌਮ ਦਾ ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ ਤਾਂ ਅਭੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸਤਨਾਬਰੀ ਕਮੇਟੀ ਤੋਂ ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਆਪਾਂ ਮਜਬੂਰ ਕਰਾਂਗੇ ਜੀ ਉਹਨਾਂ ਨੂੰ ਕੋ ਕੋ ਮੁਖੀ ਨੇ ਦੇਖੋ ਜਿਹੜੇ ਅਸਤੀਫਾ ਹੀ ਦੇ ਗਏ ਨੇ ਮੁਖੀ ਹੋਣ ਨਹੀਂ ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲਤਾਸ ਸਾਹਿਬ ਤੇ ਪੰਜ ਮੈਂਬਰੀ ਕਮੇਟੀ ਨੂੰ ਨੇ ਮਾਨਤਾ ਦੇ ਕੇ ਅਰਦਾਸ ਕਰਕੇ ਸੀ ਸ਼ੁਰੂ ਕੀਤਾ ਉਹਨਾਂ ਨੇ ਜੇ ਭਰਤੀ ਕਰਨੀ ਹੋਵੇ ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ ਹੈ ਠੀਕ ਹੈ ਠੀਕ ਹੈ ਮਾਜੇ ਵਾਸਤੇ ਖਾਸ ਸਵਾ ਮਰ ਸਵਾ ਸੇ ਬੜਾ ਖੁਸ਼ੀਆਂ ਭਰੇ ਦੇ ਨੇ ਇਹ ਪਹਿਲੀ ਵਾਰ ਇਹ ਕਾਲੀਦਾਲ ਦਾ ਦਫ਼ਤਰ ਅਮਰਸਰ ਕੋਲਿਆ ਮੈਂ 42 ਸਾਲ ਹੋ ਗਏ ਮੈਨੂੰ ਕਾਲੀਦਾਲੇ ਚ ਸਾਡਾ ਡਾਕਟਰ ਵੀ ਨਹੀਂ ਸੀ ਅਸੀਂ ਘਰ ਹੀ ਬੈ ਕੇ ਚਲਾਉਂਦੇ ਸੀ ਅੱਜ ਜਿਹੜਾ ਦਫਤਰ ਖੁਲਿਆ ਬੀਬੀ ਹੋਰਾਂ ਨੂੰ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਵਧਾਈ ਦੇਣਾ ਔਰ ਮੈਂ ਇਹ ਵਿਸ਼ਵਾਸ ਜਵਾਨਾ ਕਿ ਲੋਕ ਨਿਕਣ ਦੇ ਸਨ ਭਈ ਕੋਈ ਐਸਾ ਕਾਲੀਦਾਲਾ ਵਾ ਜਿਹੜੀ ਸਾਡੀ ਗੱਲ ਕਰੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ ਕਾਰਤਕ ਸਾਹਿਬ ਨੇ ਸਾਨੂੰ ਇੱਕ ਲਾਈਨ ਤੇ ਪਾਇਆ ਅਸੀਂ ਤੱਕੜੇ ਹੋ ਕੇ ਇਹ ਸਾਰਾ ਕੰਮ ਕਾਮਯਾਬ ਕਰਾਂਗੇ ਬਹੁਤ ਬਹੁਤ ਧੰਨਵਾਦ ਮਾਝੇ ਵਾਲਿਆਂ ਨੂੰ ਤੁਹਾਂ ਬੜੀਆਂ ਕੁਰਬਾਨੀਆਂ ਕੀਤੀਆਂ ਜੇਲਾ ਕੱਟੀਆਂ ਔਰ ਫਾਂਸੀ ਦੇ ਫੰਦਿਆਂ ਨੂੰ ਚੁਣਿਆ ਪਹਿਲਾ ਪ੍ਰਧਾਨ ਵੀ ਸ਼ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਚਬਾਲ ਤੋਂ ਸੀਗੇ ਔਰ ਕਾਲ ਸਰਦਾਰ ਸਰਮਕ ਸਿੰਘ ਚਬਾਲ ਦੂਸਰਾ ਅਕਾਲ ਤਖਤ ਸਾਹਿਬ ਤੇ ਸਿਰਜਣਾ ਹੋਈ ਆ ਅਕਾਲੀ ਦਲ ਦੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਮੈਂ ਮਾਝੇ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਸੀਂ ਕੁਰਬਾਨੀਆਂ 'ਚ ਵਿੱਗੇ ਜੇ ਜੇਲ੍ਹਾਂ 'ਚ ਵਿੱਗੇ ਜੇ ਫਾਂਸੀ ਦੇ ਫੰਦਿਆਂ 'ਚ ਵਿੱਗੇ ਜੇ ਤੇ ਜਿਹੜੀ ਭਰਤੀ ਸ਼ੁਰੂ ਹੋਈ ਆ ਇਹ ਇੱਥੇ 35 ਨੰਬਰ ਜਿਹੜੀ ਕੋਠੀ ਆ ਦਰਸ਼ਨ ਐਵੇ ਨੂੰ ਇੱਥੋਂ ਆਣ ਕੇ ਜਦੋਂ ਮਰਜ਼ੀ ਭਰਤੀ ਲੈ ਸਕਦੇ ਆ ਕਿਉਂਕਿ ਕਈ ਸਿੰਘਾਂ ਦੇ ਟੈਲੀਫੋਨ ਹੋ ਗਏ ਆ ਸਾਨੂੰ ਭਰਤੀ ਕਿੱਥੋਂ ਮਿਲੂਗੀ ਉਹ ਭਰਤੀ ਇਸ ਦਫ਼ਤਰ ਤੋਂ ਜਿੱਦ ਤਰਾ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰ ਇਹ ਦਫ਼ਤਰ ਜਿਹੜਾ ਹੈ ਸ਼ਰੋਮਨੀ ਕਾਲੀਦਲ ਦਾ ਇੱਥੇ ਖੁੱਲਿਆ 84 ਤੋਂ ਪਹਿਲਾਂ ਅਸੀਂ ਕਿਹੜਾ ਵੇਹਣਦੇ ਹੁੰਦੇ ਸੀ ਉੱਥੇ ਦਰਬਾਰ ਸਾਹਿਬ ਦੇ ਲਾਗੇ ਪਰ 84 ਤੋਂ ਬਾਅਦ ਕੋਈ ਦਫ਼ਤਰ ਨਹੀਂ ਹੈ ਇੱਥੇ ਹੈ ਦਫ਼ਤਰ ਵੀ ਜਿਹੜਾ ਉਹ ਹਾਈਜੈਕ ਕਰਕੇ ਚੰਡੀਗੜੀ ਲੈ ਗਏ ਸੀਗੇ ਸੋ ਇਹ ਕਾਲੀ ਦਲ ਦਾ ਹਮੇਸ਼ਾ ਦਫਤਰ ਜਿਹੜਾ ਹੈ ਉਹ ਵਰਸਰ ਸਾਹਿਬ ਦੀ ਧਿਰਤੀ ਤੇ ਰਿਹਾ ਹੈ ਤੇ ਅੱਜ ਮੈਂ ਡਾਕਟਰ ਸਾਹਿਬ ਨੂੰ ਬੀਬੀ ਜੀ ਨੂੰ ਔਰ ਤੇ ਦਿਲਜਿੰਦਰ ਸਿੰਘ ਨੇ ਸਾਡੇ ਆਪਣੇ ਬੈਠੇ ਨੇ ਸਾਰੇ ਸਹਿਕਰਮ। ਸੋ ਇਹਦਾ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਇਸ ਦਫਤਰ ਤੋਂ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਦੋਂ ਮਰਜ਼ੀ ਪ੍ਰਾਪਤ ਇਥੋਂ ਕਰ ਸਕਦੇ ਆ।